ਜਦੋਂ ਜੁਝਾਰੂ ਵਿਅਕਤੀ ਲੜਦੇ ਆ ਨਾ, ਤਾਂ ਉਸ ਸਮੇਂ ਜਿੱਤ ਹਮੇਸ਼ਾ ਲੜਨ ਵਾਲਿਆਂ ਦੀ ਹੁੰਦੀ ਹੈ। ਤੇ ਜਦੋਂ ਨਾਲ ਜ਼ਿਲ੍ਹੇ ਦਾ ਪ੍ਰਸ਼ਾਸਨ ਵੀ ਇੱਕ ਚੰਗੀ ਸੋਚ ਵਾਲਾ ਮਿਲ ਜੇ, ਤਾਂ ਫਿਰ ਜਿੱਤ ਹਮੇਸ਼ਾ ਹੁੰਦੀ ਹੈ। ਤੇ ਇਹ ਜਿਹੜੀ ਜਿੱਤ ਹੈ, ਜਿਵੇਂ ਤੁਸੀਂ ਸਾਰੇ ਜਾਣੇ ਟੈਗਿੰਗ ਤੋਂ ਪਰੇਸ਼ਾਨ ਹੋ, ਖਾਦ ਦੇ ਨਾਲ ਟੈਗਿੰਗ ਹੋ ਰਹੀ ਹੈ, ਇਹ ਕੁਝ ਬੰਦਿਆਂ ਨੇ ਕੰਮ ਖਰਾਬ ਕਰ ਰੱਖਿਆ ਸੀ। ਜਿਹੜਾ ਆਪਣਾ ਹੈਗਾ ਪੰਜਾਬ ਰਾਜ ਸਹਿਕਾਰੀ ਖੇਤੀਬਾੜੀ ਸੇਵਾ ਸਭਾ ਕਰਮਚਾਰੀ ਯੂਨੀਅਨ fatehgarh Sahib ਹੈ, ਇਹਨਾਂ ਨੌਜਵਾਨਾਂ ਨੇ ਤੇ ਇਹ ਸਾਰੇ ਜਿਹੜੇ sakatar ਸਾਹਿਬਾਨਾਂ ਨੇ, ਇਹਨਾਂ ਨੇ ਮਿਲ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਸੀ ਤੇ ਇਹਨਾਂ ਨੇ ਜਿਹੜਾ ਹੈਗਾ ਵਿਰੋਧ ਕੀਤਾ ਸੀਗਾ ਕਿ ਜਿਹੜਾ ਸਾਡੇ ਨੂੰ tagging ਨਾਲ ਸਮਾਨ ਆ ਰਿਹਾ, ਅਸੀਂ ਇਹ ਨਹੀਂ ਲਵਾਂਗੇ। ਤੇ ਇਹਦੇ ਲਈ 28 ਅਕਤੂਬਰ 2025 ਨੂੰ ਇੱਕ ਰੋਸ ਰੈਲੀ ਰੱਖੀ ਸੀਗੀ। ਉਸ ਰੋਸ ਰੈਲੀ ਤੋਂ ਪਹਿਲਾਂ ਹੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੇ ਸਹਿਯੋਗ ਨਾਲ, ਬਹੁਤ ਵੱਡਾ ਸਹਿਯੋਗ ਉਹਨਾਂ ਦਾ, ਸ਼ਾਮ ਤੱਕ ਉਹ ਜਿਹੜਾ ਹੈਗਾ ਪੂਰਾ ਮਸਲਾ ਉਹਨਾਂ ਨੇ ਹੱਲ ਕਰਵਾਇਆ। ਉਹਨਾਂ ਦੇ ਸਹਿਯੋਗ ਦੇ ਨਾਲ, ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਤੇ ਇਹਨਾਂ ਜੁਝਾਰੂ ਸਾਡੇ ਕਰਮਚਾਰੀਆਂ ਦੇ ਜਿਹੜਾ ਹੈਗਾ ਯਤਨਾਂ ਸਦਕਾ ਇਹ ਜੋ ਚਿੱਠੀ ਤੁਹਾਡੀ ਸਕਰੀਨ ਤੇ ਹੈ, ਇਹ ਜਾਰੀ ਹੋਈ ਹੈ ਫਤਿਹਗੜ੍ਹ ਸਾਹਿਬ ਦੇ ਲਈ ਕਿ ਮਾਰਕਫੈਡ ਅਤੇ ਇਫਕੋ ਲਈ ਜਾਰੀ ਹੋਈ ਹੈ ਕਿ ਜੋ ਵੀ ਖਾਦ ਦੇ ਨਾਲ ਸਮਾਨ tagging ਕਰਕੇ ਦਿੱਤਾ ਗਿਆ, ਉਹ ਸਾਰਾ ਸਹਿਕਾਰੀ ਸਭਾਵਾਂ ਨਾਲ ਗੱਲ ਕਰਕੇ ਵਾਪਸ ਉਹ ਲੈਣਗੇ। ਉਹਦੇ ਨਾਲ ਨਾਲ ਇਹ ਵੀ ਨਿਰਦੇਸ਼ ਜਾਰੀ ਕੀਤੇ ਗਏ ਕਿ ਅੱਗੇ ਤੋਂ ਖਾਦ ਦੇ ਨਾਲ ਕੁਝ ਵੀ ਜ਼ਬਰਦਸਤੀ ਜਿਹੜਾ ਹੈਗਾ ਨਹੀਂ ਦਿੱਤਾ ਜਾਊਗਾ। ਤਾਂ ਇਹ ਜਿੱਤ ਹੈ ਜੀ ਤੁਹਾਡੇ ਲਈ ਜਿਹੜੇ sakatar ਸਾਹਿਬਾਨ ਲੜੇ ਹੈ। ਤੇ ਨਾਲ ਮੇਰੀ ਇੱਕ ਬੇਨਤੀ ਹੈ ਸਾਡੇ ਖੇਤੀਬਾੜੀ ਮੰਤਰੀ ਮਾਨਯੋਗ ਖੁੱਡੀਆਂ ਸਾਹਿਬ ਨੂੰ ਕਿ ਇਹ ਚਿੱਠੀ ਹੁਣ ਪੂਰੇ ਪੰਜਾਬ ਦੇ ਲਈ ਆਵੇ ਜੀ। ਇਹ ਚਿੱਠੀ ਜਿਹੜਾ ਹੈਗਾ ਪੰਜਾਬ ਦੀਆਂ ਸਾਰੀਆਂ ਸਹਿਕਾਰੀ ਸਭਾਵਾਂ ਦੇ ਵਿੱਚ ਆਵੇ, ਤਾਂ ਕਿ ਇਕੱਲਾ fatehgarh Sahib ਦੇ sakatar ਹੀ ਨਾ ਸੌਖੇ ਹੋਣ, ਬਾਕੀ ਵੀ ਜਿਹੜਾ ਹੈਗਾ ਪੂਰੇ ਪੰਜਾਬ ਦੇ sakatar ਤੇ ਕਿਸਾਨ ਸੌਖੇ ਹੋ ਜਾਣ, ਉਹਨਾਂ ਦੇ ਗਲੋਂ ਗਲਾਵਾਂ tagging ਵਾਲਾ ਲਹਿ ਜੇ। ਤੇ ਡੀਲਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਹਾਂ, ਆਓ ਤੁਸੀਂ ਵੀ ਇਕੱਠੇ ਹੋਵੋ ਯਾਰ, ਤੁਸੀਂ ਵੀ ਤਾਂ ਤੰਗ ਹੋ tagging ਤੋਂ। ਤੇ ਕਿਸਾਨ ਸਾਥੀਆਂ ਨੂੰ ਬੇਨਤੀ ਹੈ, ਜੇ ਤੁਸੀਂ ਸ਼ਿਕਾਇਤ ਕਰੋਗੇ ਤਾਂ ਤੁਹਾਡੀ ਸ਼ਿਕਾਇਤ ਦੇ ਨਾਲ ਇੱਕ ਇੱਕ ਚੀਜ਼ ਦਾ ਹੱਲ ਹੋ ਸਕਦਾ। ਇਹਦੇ ਕਰਕੇ ਜੋ ਤੁਹਾਨੂੰ ਸਰਕਾਰ ਨੇ ਨੰਬਰ ਜਾਰੀ ਕੀਤਾ 1800 180 1551, ਉਹ ਤੇ ਸ਼ਿਕਾਇਤ ਕਰਦੇ ਰਹੋ।